ਹਾਂਜੀ ਸਰ ਜੀ ਅੱਜ ਪਿੰਡ ਮਾਲਵੇ ਮਾਲਚੱਕੂ ਵਿੱਚ ਘੱਟ ਕੀਤਾ ਗਿਆ ਤੇ ਕੀ ਵਿਸ਼ਵਾਸ ਦੁਆਰਾ ਪਿੰਡ ਵਾਲਾ ਆ ਵਧੀਆ ਪਿੰਡ ਆ ਪਿਛਲੀ ਵਾਰ ਵੀ ਇੱਥੋਂ ਸਾਨੂੰ ਵੋਟ ਚੰਗੀ ਪਈ ਸੀ ਤੇ ਸਾਡੇ ਇੱਥੇ ਬੜੇ ਚੰਗੇ ਸਾਥੀ ਜਿਹੜੇ ਆ ਉਹ ਹੈਗੇ ਨੇ ਤੇ ਇਸ ਵਾਰ ਵੀ ਉਹਨਾਂ ਨੇ ਕਿਹਾ ਕਿ ਅਸੀਂ ਵੱਡੀ ਲੀਡ ਦੇ ਨਾਲ ਤੁਹਾਨੂੰ ਜਿਤਾਵਾਂਗੇ ਬਾਕੀ ਪਿੰਡ ਵਾਸੀਆਂ ਨੇ ਜੋ ਕੋਈ ਪ੍ਰਸ਼ਨ ਉੱਤਰ ਕੀਤੇ ਆ ਉਹਨਾਂ ਦਾ ਜਿਹੜਾ ਉਹ ਜਵਾਬ ਦਿੱਤਾ ਹੈ ਅਮਲੇ ਸਾਹਿਬ ਅੱਜ ਕਿੰਨੇ ਜਿਹੜੇ ਵਿਅਕਤੀ ਨੇ ਉਹ ਸ਼ਾਮਲ ਕੀਤੇ ਗਏ ਨੇ ਆ ਸ਼ਾਮਲ ਕਰ ਲੱਗੇ ਆ ਜੀ ਤੇ ਕਾਫੀ ਗਿਣਤੀ ਦੇ ਵਿੱਚ ਸਾਥੀ ਜਿਹੜੇ ਆ ਉਹ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਆ ਪਹਿਲਾਂ ਵੀ ਸਾਡੀ ਪਾਰਟੀ ਇੱਥੇ ਸਾਰੇ ਵਧੀਆ ਸਾਥੀ ਨੇ ਜਿਵੇਂ ਗਰਦੀਪ ਸੋਹਣੀ ਹੈ ਸਾਡੇ ਇੱਥੇ ਲਾਲੀ ਹੋਣੀ ਹੈ ਮੁੰਡਾ ਬਿੱਟੂ ਹੈ ਸਾਰੀ ਟੀਮ ਚੰਗੀ ਹੈ ਤੇ ਆਉਣ ਵਾਲੇ ਸਮੇਂ ਵੀ ਹੋਰ ਟੀਮ ਨੂੰ ਵਧਾਰ ਰਹੇ ਆ ਅਸੀਂ ਕੋਈ ਨਾ ਪਾਰਟੀ ਨੂੰ ਛੱਡ ਕੇ ਆਪਾ ਆ ਨਿ ਛਾਹ ਰੋ ਕੋਈ ਇਕਾਲੀ ਦਲ ਤੋਂ ਛੱਡ ਕੇ ਸ਼ਾਮਲ ਹੋ ਰਿਹਾ ਕੋਈ ਕਾਂਗਰਸ ਤੋਂ ਚਲੋ ਸਾਰੇ ਆਪਾਂ ਵੀ ਉਧਰ ਹੀ ਹੁੰਨੇ ਆ ਕੋਈ ਕਾਲੀਆਂ ਜੀ ਕੋਈ ਕਾਂਗਰਸੀ ਹੁਣ ਜਿਹਨੂੰ ਉਹ ਚੰਗੇ ਨਹੀਂ ਲੱਗਦੇ ਉਹ ਆ ਰਹੇ ਆ ਸਾਰੇ ਹੀ ਆਪਣੇ ਭਰਾ ਵਾ ਤੇ ਆਪਾਂ ਉਹਨਾਂ ਦਾ ਜਿਹੜਾ ਸਵਾਗਤ ਕਰਦੇ ਪਿੰਡ ਸਾਹਿਬ ਪਿੰਡ ਵਾਸੀਆਂ ਨੇ ਤੁਹਾਨੂੰ ਕੀ ਕੀ ਮੁਸ਼ਕਲਾਂ ਦੱਸੇ ਨੇ ਆਪਣੇ ਤੇ ਇੱਕ ਤਾਂ ਮੁਸ਼ਕਲ ਇਹਨਾਂ ਨੇ ਮੜੀਆਂ ਦੀ ਦੱਸੀ ਆ ਉਹਦਾ ਮੈਂ ਹੁਣ ਪੂਰੇ ਹਲਕੇ ਦੀ ਬਣਾ ਰਿਹਾ ਵਾਂ ਕਿ ਸਭ ਤੋਂ ਪਹਿਲਾਂ ਇਹ ਹੋਣਾ ਵੀ ਚਾਹੀਦਾ ਕਿ ਹਲਕੇ ਦੀਆਂ ਮੜੀਆਂ ਜਿਹੜੀਆਂ ਉਹ ਇੱਕ ਨੰਬਰ ਤੇ ਹੋਣ ਜਿੱਥੇ ਬਾਹ ਇਹ ਰਿਸ਼ਤੇਦਾਰ ਦੀ ਡੈਥ ਹੋ ਜਾਂਦੀ ਹੈ ਤੇ ਸਾਰੇ ਹੀ ਉੱਥੇ ਆਉਂਦੇ ਆ ਇਹਨੂੰ ਆਪਾਂ ਜਿਹੜਾ ਉਹ ਕਰ ਰਹੇ ਆ ਤੇ ਦੂਸਰਾ ਗਲੀਆਂ ਦੇ ਆ ਉਹ ਹਣਾ ਅੱਡੇ ਗਾੜੀ ਪੰਜ ਸਰਪੰਚ ਬਣ ਕੇ ਤੇ ਆਪਾਂ ਗਰੂਜ਼ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਚੱਲਾਂਗੇ ਰਮੇਲ ਸਾਹਿਬ ਇੱਕ ਤੁਸੀਂ ਆਡੀਓ ਇੱਥੇ ਸੁਣਾਈ ਹੈ ਕਿ ਆਪ ਇਸ ਪਾਰਟੀ ਨੇ ਅਫੇ 50 ਸੋਭਾ ਹੁੰਦਾ ਕਿਸੇ ਦੇ ਪਰਸਨਲ ਅਟੈਕ ਕਰੂਗਾ ਪਰਸਨਲ ਟੈਗ ਤਾਂ ਚਲੋ ਕਰੀ ਜਾਣ ਜਿੰਨਾ ਮਰਜੀ ਪਰ ਮਾਰ ਨਾ ਘਟੋ ਘਾਟੇ ਨਾ ਕਹਿਣ ਭੀ ਲਾਲ ਪ੍ਰਦੇਸ਼ ਸਰਕਾਰ ਹੀ ਕਰ ਦੇਣਾ ਉੱਤੇ ਨਹੀਂ ਜਾਣਗੇ ਪਰਸਨਲ ਅਟੈਕ ਕਰੀ ਜਾਣ ਹੋਰ 200 ਚੀਜ਼ਾਂ ਵਾਂ ਬੋਲੀ ਜਾਣ ਜੋ ਝੂਠ ਬਣ ਲੱਭਦਾ ਕੋਈ ਗੱਲ ਨਹੀਂ ਕੋਈ ਫਰਕ ਤਾਰੇ ਤੋਂ ਭਜਦੇ ਪਏ ਆ ਤਾਂ ਪਰਸੋਂ ਗੱਲ ਬਿਲਕੁਲ ਮੈਨੂੰ ਅਸਲ ਚ ਨਾ ਇੱਕ ਚੀਜ਼ ਤੋਂ ਲੈ ਕੇ ਦੁੱਖ ਵੀ ਹੁੰਦਾ ਹੈ ਵੇਖੋ ਪਰਿਵਾਰ ਨੂੰ ਮੇਰੇ ਵੀ ਬੱਚੇ ਆ ਠੀਕ ਆ ਰੇਖਦੇ ਆਪਾਂ ਕਿਸੇ ਦੇ ਬਾਰੇ ਕਹਿ ਦਈਏ ਵੀ ਤੁਹਾਡਾ ਕਿਸੇ ਦਾ ਘਰ ਦਾ ਨਾ ਰਵੇ ਜਾਂ ਕਿਸੇ ਦੇ ਕਿਸੇ ਦਾ ਪਿਓ ਨਾ ਰਵੇ ਕਹਿ ਦਈਏ ਤਾਂ ਆਪਣੇ ਪਰਿਵਾਰਾਂ ਨੂੰ ਵੇਖੋ ਕਿੰਨਾ ਗੁੱਸਾ ਆਉਂਦਾ ਸੋ ਇਹ ਇੱਥੋਂ ਐਡੀ ਮਾੜੀ ਸਿਆਸਤ ਹੈ ਨਹੀਂ ਉਤਰਨਾ ਚਾਹੀਦਾ ਲਿਖਤ ਜਿਹੜੀ ਆ ਉਹ ਪ੍ਰਮਾਤਮਾ ਨੇ ਲਿਖੀ ਆ ਕਦੋਂ ਦੀ ਆ ਇਹ ਉਹਨਾਂ ਨੇ ਇੱਕ ਬੜੀ ਵੱਡੀ ਗਲਤੀ ਕੀਤੀ ਮੈਨੂੰ ਮੁੱਦਿਆਂ ਦੇ ਘੇਰਨਾ ਕੋਈ ਜੇ ਮੇਰੇ ਤੋਂ ਕੰਮ ਨਹੀਂ ਹੋਈ ਉਹਦੇ ਤੇ ਘੇਰਨਾ ਜਾਂ ਕੁਝ ਮੇਰੇ ਕੋ ਹੋ ਰਿਹਾ ਉੱਤੇ ਘੇਰਨਾ ਤੇ ਪਰ ਇਦਾਂ ਦੀ ਜਿਹੜੀ ਸਿਆਸਤ ਉਹ ਨਾ ਕਰਨ। ਪਰ ਮਰਨ ਵਾਲੀ ਗੱਲ ਨਾ ਕਰਨ। ਇਹਨਾਂ ਮੈਨੂੰ ਦੁੱਖ ਹੁੰਦਾ। ਬਾਕੀ ਮੇਰੇ ਤੇ ਜੋ ਹਮਲੇ ਹੁੰਦੇ ਨੇ ਦਿਲ ਖੋਲ ਕੇ ਕਰਨ। ਜੀ ਜੀ ਜੀ। ਯਾਰ ਉਹ ਸਰਪੰਚ ਮੈਂ ਵੱਡਾ ਆ।